ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਲੱਗੇ ਆਪਾਂ ਲੂਣ ਵਾਲੇ ਚੌਲ ਬਣਾਉਣ। ਵਿੱਚ ਪਾਵਾਂਗੇ ਆਲੂ, ਗਾਜਰਾਂ, ਹਰੇ ਮਟਰ, ਲਾਲ ਟਮਾਟਰ, ਪਿਆਜ਼, ਹਰੀ ਮਿਰਚ। ਆਪਾਂ ਬਣਾਉਂਦੇ ਹਾਂ ਲੂਣ ਵਾਲੇ ਚੌਲ। ਜੀ, ਆਪਾਂ ਕੜਾਹੀ ਵਿੱਚ ਘਿਓ ਪਾ ਲਿਆ ਗਾ। ਹੁਣ ਪਾਵਾਂਗੇ ਵਿੱਚ ਜੀਰਾ। ਆਪਣਾ ਬਰਾਊਨ ਹੋ ਚੁੱਕਾ, ਹੁਣ ਵਿੱਚ ਪਾਵਾਂਗੇ ਪਿਆਜ਼। ਆਪਾਂ ਟਮਾਟਰ ਵੀ ਵਿੱਚ ਲੰਬੇ ਲੰਬੇ ਗੰਢਿਆਂ ਵਾਂਗੂ ਕੱਟ ਲਏ ਆ। ਤੇ ਹੁਣ ਆਪਾਂ ਪਿਆਜ਼ ਜਿਹੜਾ ਵਾ ਥੋੜਾ ਹੋ ਚੁੱਕਾ, ਹੁਣ ਵਿੱਚ ਪਾਵਾਂਗੇ ਟਮਾਟਰ। ਥੋੜੇ ਜਿਹੇ ਆਪਣੇ ਟਮਾਟਰ ਵੀ ਹੋ ਜਾਣਗੇ, ਫਿਰ ਆਪਾਂ ਮਸਾਲੇ ਪਾਵਾਂਗੇ ਵਿੱਚ। ਲਓ ਜੀ, ਆਪਾਂ ਹੁਣ ਮਸਾਲੇ ਲੂਣ, ਮਸਾਲਾ, ਹਰੀ ਮਿਰਚ, ਥੋੜੀ ਜਿਹੀ ਹਲਦੀ ਪਾਵਾਂਗੇ, ਥੋੜਾ ਜਿਹਾ ਚਾਟ ਮਸਾਲਾ ਵਿੱਚ ਪਾਵਾਂਗੇ। ਇਹਦੇ ਨਾਲ ਥੋੜੇ ਚੌਲਾਂ ਦਾ ਟੇਸਟ ਹੋ ਜਾਂਦਾ। ਤੇ ਹੁਣ ਆਪਾਂ ਤੜਕਾ ਆਪਣਾ ਤੜਕਾ ਆਪਣਾ ਹੋ ਚੁੱਕਾ ਵਾ, ਹੁਣ ਆਪਾਂ ਇਹ ਮਸਾਲੇ ਐਡ ਕਰ ਦਾਂਗੇ ਵਿੱਚ। ਇਹ ਹਰੇ ਮਟਰ, ਗਾਜਰ, ਆਲੂ ਇਹ ਵਿੱਚ ਥੋੜੇ ਜਿਹੇ ਫਰਾਈ ਕਰ ਲਾਂਗੇ, ਭੁੰਨ ਲਾਂਗੇ, ਫਿਰ ਪਾਣੀ ਪਾ ਦਾਂਗੇ। ਲਓ ਜੀ, ਆਪਣਾ ਤੜਕਾ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਸਾਫ਼ ਕਰਕੇ ਸਾਰਾ ਕੁਝ ਪਾ ਦਿੱਤਾ। ਆਪਾਂ ਇਹਦੇ ਵਿੱਚ ਥੋੜੀ ਜਿਹੀ ਹਲਦੀ ਵੀ ਪਾਈ ਆ, ਕਿਉਂਕਿ ਚੌਲਾਂ ਦੇ ਕਲਰ 'ਚ ਆ ਜਾਂਦਾ, ਸੋਹਣੇ ਲੱਗਦੇ। ਥੋੜੀ ਜਿਹੀ ਹਲਦੀ ਪਾਈ। ਲਓ ਜੀ, ਹੁਣ ਆਪਾਂ ਦੋ ਗਲਾਸ ਚੌਲਾਂ ਦੇ ਬਣਾਉਣੇ ਆ, ਚਾਰ ਗਲਾਸ ਆਪਾਂ ਇਹਦੇ ਵਿੱਚ ਪਾਣੀ ਦੇ ਐਡ ਕਰਤੇ ਆ। ਹੁਣ ਆਪਾਂ ਚੌਲ ਧੋ ਕੇ ਵਿੱਚ ਪਾ ਦਾਂਗੇ। ਚੌਲ ਆਪਾਂ ਇਹਦੇ ਵਿੱਚ ਪਾ, ਤਿਆਰ ਹੁੰਦੇ ਤੇ ਦਿਖਾ ਦਿੰਦੇ ਆ। ਚੌਲ ਆਪਣੇ ਬਸ ਥੋੜਾ ਜਿਹਾ ਹੋਰ ਸੇਕ ਲੱਗ ਗਿਆ ਤੇ ਚੌਲ ਆਪਣੇ ਰੈਡੀ ਬਣ ਚੱਲੇ। ਬਹੁਤ ਸਵਾਦ ਚੌਲ ਬਣਦੇ, ਤੁਸੀਂ ਵੀ ਟਰਾਈ ਕਰਿਓ। ਬਾਕੀ ਤੁਹਾਨੂੰ ਲਾਸਟ ਤੱਕ ਵਿਖਾਲਦੇ ਬਣਦੇ ਦੇ। ਲਓ ਜੀ, ਆਪਣੇ ਚੌਲ ਬਣ ਕੇ ਰੈਡੀ ਹੈ। ਹੁਣ ਆਪਾਂ ਬਣ ਗਏ ਬਹੁਤ ਸੋਹਣੇ। ਇਹਨਾਂ ਨੂੰ ਦਹੀਂ ਦੇ ਨਾਲ ਖਾ ਸਕਦੇ ਆ। ਤੁਸੀਂ ਵੀ ਟਰਾਈ ਕਰਿਓ ਔਰ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ। ਲਓ ਜੀ, ਆਪਣੇ ਚੌਲ ਹੋ ਗਏ ਤਿਆਰ ਤੇ ਦਹੀਂ ਦੇ ਨਾਲ ਖਾਓ।